ਸਪਲਾਈ ਵਾਲੇ ਸਾਰੇ ਭਰਾ, ਇਹਨਾਂ ਦਾ ਪੁਰਾਣਾ ਵੀ ਚੱਲਦਾ ਪਿਆ। ਇਹ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਠੇਕੇਦਾਰੀ ਦੇ ਉੱਤੇ ਮੇਰੇ ਖਿਆਲ ਰੱਖੇ ਗਏ, ਠੇਕੇਦਾਰੀ 'ਤੇ ਕੰਮ ਕਰਦੇ। ਹੁਣ ਇਹ ਕਹਿੰਦੇ ਸਾਨੂੰ ਪੱਕੇ ਕਰੋ। ਕੱਲ੍ਹ ਵੀ ਇਹਨਾਂ ਨੇ ਮੇਰੇ ਆਫਿਸ 'ਤੇ ਧਰਨਾ ਲਾਇਆ। ਸੋ ਇਹਦੇ ਨਾਲ ਮੈਂ ਅਫਸਰ ਸਾਹਿਬਾਨਾਂ ਦੇ ਨਾਲ ਤਿੰਨ ਤਰੀਕ ਨੂੰ, ਤਿੰਨ ਦਸੰਬਰ ਨੂੰ ਚੰਡੀਗੜ੍ਹ ਮੀਟਿੰਗ ਰੱਖੀ ਹੈ, ਉੱਥੇ ਇਹਨਾਂ ਨੂੰ ਬੁਲਾਇਆ। ਸੋ ਉੱਥੇ ਜੋ ਵੀ ਮੀਟਿੰਗ ਹੋਏਗੀ ਇਹਦੇ ਇਹਨਾਂ ਦੇ ਬਾਰੇ, ਸੋ ਇਹਨਾਂ ਦੀਆਂ ਕਾਫੀ ਮੰਗਾਂ, ਉਹਦੇ ਵਾਸਤੇ ਇੱਕ ਕਮੇਟੀ ਬਣੀ ਹੋਈ ਆ ਜਿਹਦੇ ਵਿੱਚ ਹਰਪਾਲ ਚੀਮਾ ਜੀ ਆ। ਕੱਲ੍ਹ ਮੀਟਿੰਗ ਇਹਨਾਂ ਦੀ, ਉਸ ਤੋਂ ਬਾਅਦ ਜਦੋਂ ਨੈਕਸਟ ਮੀਟਿੰਗ ਹੋਏਗੀ ਉਹਦੇ ਵਿੱਚ ਮੈਂ ਆਪ ਖੁਦ ਬੈਠੂੰਗਾ ਅਤੇ ਇਹਨਾਂ ਦਾ ਜਿਹੜੀਆਂ ਪ੍ਰੋਬਲਮ ਆ ਚੰਗੀ ਤਰ੍ਹਾਂ ਆਪਣਾ ਮੈਂ ਸੁਣੂੰਗਾ, ਸਮਝੂੰਗਾ। ਹਜੇ ਤਾਂ ਮੈਂ ਉਹਨਾਂ ਨੂੰ ਇਹ ਬੇਨਤੀ ਲਾਈ ਵੀ ਯਾਰ ਧਰਨਾ ਦੇਣ ਤੋਂ ਪਹਿਲਾਂ ਪੁੱਛ ਤਾਂ ਲਿਆ ਕਰੋ, ਕੋਈ ਸਲਾਹ ਕਰ ਲਈਏ ਕਰੋ, ਸਿੱਧੇ ਧਰਨਾ। ਸੋ ਇਹ ਕਹਿੰਦੇ ਧਰਨਾ ਤਾਂ ਨਹੀਂ ਲਾਵਾਂਗੇ, ਪਰ ਇਹਨਾਂ ਨੂੰ ਤਿੰਨ ਤਰੀਕ ਨੂੰ ਮੈਂ ਬੁਲਾਇਆ ਚੰਡੀਗੜ੍ਹ, ਉੱਥੇ ਬੈਠ ਕੇ ਮਸਲੇ ਦਾ ਹੱਲ ਹੋਏਗਾ।
ਇੱਕ ਪਿਛਲੇ ਇੱਕ ਮਹੀਨੇ ਤੋਂ ਕਾਫੀ ਇੱਕ ਮਹੀਨੇ ਤੋਂ ਜਿਹੜਾ ਵੀ ਕਾਫੀ ਤੁਹਾਡੇ ਨਾਲ ਵੀ ਗੱਲਬਾਤ ਹੋਈ ਸੀ, ਇੱਕ ਮਹੀਨੇ ਪਿਛਲੇ ਇੱਕ ਮਹੀਨੇ ਤੋਂ ਕਾਫੀ ਗੱਲਬਾਤ ਤੁਹਾਡੇ ਨਾਲ ਚੱਲੀ ਹੈ।
ਹਾਂਜੀ, ਮੈਂ ਕੋਈ ਵੀ ਇਹਨਾਂ ਨਾਲ ਮੇਰੀ ਗੱਲਬਾਤ ਨਹੀਂ, ਪਹਿਲੀ ਮੀਟਿੰਗ ਹੋਈ ਅੱਜ। ਪਹਿਲਾਂ ਪਹਿਲਾਂ ਤਾਂ ਇਲੈਕਸ਼ਨ 'ਚ ਵੀ ਸੀ, ਸੱਤ ਤੇਈ ਨੂੰ ਰਿਜ਼ਲਟ ਆਇਆ, ਚੌਵੀ ਨੂੰ ਉਹਨਾਂ ਨੇ ਆ ਕੇ ਧਰਨਾ ਲਾ ਲਿਆ। ਉਹ ਤੇ ਮੈਂ ਤੇ ਉਹਨਾਂ ਨੂੰ ਇਹੀ ਸਮਝਾ ਰਿਹਾ ਸੀ ਕਿ ਧਰਨੇ ਦੇਣ ਤੋਂ ਪਹਿਲਾਂ ਗੱਲ ਤੇ ਕਰ ਲਈ ਦੀ ਹੁੰਦੀ ਆ, ਬਹਿ ਕੇ ਗੱਲ ਕਰੋ, ਜਿਹੜਾ ਕੋਈ ਮਸਲਾ ਦੱਸੋ। ਸੋ ਉਹਨਾਂ ਤਿੰਨ ਤਰੀਕ ਦਾ ਟਾਈਮ ਰੱਖਿਆ, ਤਿੰਨ ਤਰੀਕ ਨੂੰ ਬੈਠ ਕੇ ਦੁਬਾਰਾ ਮੀਟਿੰਗ ਕਰਾਂਗੇ।
ਮੰਤਰੀ ਸਾਹਿਬ, ਕਿਹੜੀਆਂ ਮੰਗਾਂ ਇਹਨਾਂ ਦੀਆਂ ਹੈਗੀਆਂ ਜਿਹੜੀਆਂ?
ਠੇਕੇਦਾਰੀ ਦੇ ਤੌਰ 'ਤੇ ਮੁਲਾਜ਼ਮ ਰੱਖੇ ਸੀ, ਕਹਿੰਦੇ ਪੱਕੇ ਕਰੋ।